ਕਿ ਸਮੇਂ ਦੀ ਸਰਕਾਰ ਜੋ ਚਾਲਾਂ ਖੇਡ ਰਹੀ ਹੈ, ਕਿਉਂਕਿ ਕੰਮ ਇਹਨਾਂ ਨੇ ਕੀਤੇ ਨਹੀਂ, ਡਿਵੈਲਪਮੈਂਟ ਇਹਨਾਂ ਨੇ ਨਹੀਂ, ਨੁਮਾਇੰਦਿਆਂ ਨੂੰ ਜਿਤਾ ਕੇ ਰਾਜੀ ਨਹੀਂ। ਇਹ ਨਵੀਆਂ-ਨਵੀਆਂ ਚਾਲਾਂ ਖੇਡ ਕੇ ਚੋਣਾਂ ਜਿੱਤਣ ਦੀ ਕੋਸ਼ਿਸ਼ ਕਰ ਰਹੇ ਆ। ਜਿਵੇਂ ਪਿਛਲੇ ਸਮੇਂ ਦੌਰਾਨ ਜੋ ਐਨ ਓ ਸੀ ਦੇ ਨਾਂ ਤੇ, ਚਾਹੇ ਉਹ ਬਿਜਲੀ ਦਾ ਹੋਵੇ, ਵਾਟਰ ਸਪਲਾਈ ਦੇ ਮਹਿਕਮੇ 'ਚ ਦਸ ਦਸ ਗੇੜੇ ਲਵਾ ਕੇ, ਰੌਲਾ ਪਾ ਪਾ ਕੇ ਵਾਟਰ ਵਰਕਸ ਦੇ ਮਹਿਕਮੇ ਨੇ ਦੇ ਜਿਹੜੇ ਨੁਮਾਇੰਦੇ ਆ ਉੱਥੇ ਬੈਠੇ ਆ, ਉਹਨਾਂ ਨੇ ਮਸਾਂ ਐਨ ਓ ਸੀ ਦਿੱਤੇ ਲੋਕ। ਉਦੋਂ ਬਾਅਦ ਚ ਆਹ ਲਿਸਟ ਆ ਜੋ ਇਹਨਾਂ ਨੇ ਆਰ ਓ ਲਾਏ ਆ, ਜਿਨ੍ਹਾਂ ਕੋਲੇ ਜਾ ਕੇ ਕਾਗਜ਼ ਸਬਮਿਟ ਕਰਨੇ ਆ। ਤੁਸੀਂ ਘੁਗਿਆਣਾ ਦੇਖ ਰਹੇ ਹੋ ਲਿਸਟ ਦੇ ਵਿੱਚ, ਇੱਥੇ ਇੱਕ ਜਤਿੰਦਰ ਸਿੰਘ ਇੰਸਪੈਕਟਰ ਹੈ ਫੂਡ ਸਪਲਾਈ ਦਾ, ਉਹਦਾ ਨੰਬਰ ਹੀ ਗਲਤ ਦਿੱਤਾ ਹੋਇਆ। ਹਰ ਹੱਥ ਕੰਡਾ ਅਪਣਾ ਰਹੀ ਹੈ ਚੋਣ ਜਿੱਤਣ ਵਾਸਤੇ। ਸਾਡੇ ਕੈਂਡੀਡੇਟਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਨੂੰ ਕਾਗਜ਼ ਰੱਦ ਕਰਨ ਦੀ ਧਮਕੀ ਦਿੱਤੀ ਜਾ ਰਹੀ ਹੈ। ਬੀਡੀਓ ਸਾਹਿਬ ਦਾ ਨਾਮ ਵਰਤਿਆ ਜਾ ਰਿਹਾ ਕਿ ਬੀਡੀਓ ਤੋਂ ਅਸੀਂ ਤੁਹਾਡੇ ਕਾਗਜ਼ ਨਹੀਂ ਪਾਸ ਹੋਊਗਾ। ਗੁੱਜਰ ਪਿੰਡ ਦੇ ਵਿੱਚ ਸਾਡਾ ਇੱਕ ਭਾਗ ਸਿੰਘ ਆ, ਉਹ ਕਾਗਜ਼ ਸਬਮਿਟ ਕਰਕੇ ਗਿਆ। ਆਰਓ ਸਾਹਿਬ ਨੇ ਇੱਕ ਪੱਤਰ ਲਿਖਣਾ ਹੁੰਦਾ ਬੀਡੀਓ ਦਫ਼ਤਰ ਨੂੰ, ਉਹਨਾਂ ਨੇ ਪੱਤਰ ਲਿਖਿਆ ਵੀ ਇਹਦੇ ਤੇ ਕੋਈ ਨਜਾਇਜ਼ ਕਬਜ਼ਾ ਜਾਂ ਕੋਈ ਬਕਾਇਆ ਹੈਗਾ ਤਾਂ ਦੱਸਿਆ ਜਾਵੇ। ਇਹਨਾਂ ਨੇ ਚਾਲ ਕੀ ਖੇਡੀ, ਇਹਨਾਂ ਨੂੰ ਪਤਾ ਵੀ ਭਾਗ ਸਿੰਘ ਜਿੱਤ ਰਿਹਾ ਬੀਜੇਪੀ ਦਾ ਜਿਹੜਾ ਕੈਂਡੀਡੇਟ ਆ। ਐਮਐਲਏ ਸਾਹਿਬ ਦੇ ਪ੍ਰੈਸ਼ਰ ਤਹਿਤ ਪਟਵਾਰੀ ਨੇ ਇਹ ਰਿਪੋਰਟ ਕਰਤੀ ਕਿਉਂਕਿ ਵੀ ਇਹ ਕਬਜ਼ਾ ਨਜਾਇਜ਼ ਕਰੀ ਬੈਠਾ। ਧੱਕੇਸ਼ਾਹੀ, ਅਫਸਰਸ਼ਾਹੀ ਪੂਰੀ ਹਾਵੀ ਹੈ। ਜੁਡੀਸ਼ੀਅਲ ਦੇ ਨਾਮ ਵਰਤ ਕੇ, ਅਫਸਰਸ਼ਾਹੀ ਦਾ ਨਾਮ ਵਰਤ ਕੇ ਧੱਕੇ ਕਰ ਰਹੇ ਆ। ਸਾਨੂੰ ਤਾਂ ਜੀ ਉੱਤੋਂ ਫੋਨ ਆ ਗਿਆ ਜੀ, ਜਾਂ ਤਾਂ ਸਾਨੂੰ ਫਲਾਣੇ ਅਫਸਰ ਦਾ ਹੁਕਮ ਹੈ ਜੀ ਸਾਨੂੰ ਕਰਨਾ।
ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਗੱਲ ਕਰੀਏ, ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਇੱਕ ਆ ਕਲਚਰ ਆ ਜਿਹੜਾ ਕੋਠੀ ਕਲਚਰ, ਇਹ ਕਦੇ ਲੱਗ ਨਹੀਂ ਰਿਹਾ ਵੀ ਜੋ ਆਮ ਆਦਮੀ ਪਾਰਟੀ ਸੀਗੀ ਕਹਿ ਰਹੀ ਸੀ ਅਸੀਂ ਇਹ ਖਤਮ ਕਰਾਂਗੇ ਕਲਚਰ ਨੂੰ, ਵੀਆਈਪੀ ਕਲਚਰ ਨੂੰ, ਇਹ ਉਹੀ ਕਲਚਰ ਫਿਰ ਚੱਲ ਰਿਹਾ ਵੀ ਕੋਠੀਓਂ ਫੋਨ ਆ ਗਿਆ ਜੋ ਹੋ ਗਿਆ।
ਮਾਨ ਸਾਹਿਬ ਦਾ ਇਹ ਨਾਅਰਾ ਸੀ ਕਿ ਸੱਥਾਂ 'ਚੋਂ ਸਰਕਾਰ ਚੱਲੂਗੀ, ਪਿੰਡਾਂ 'ਚੋਂ ਸਰਕਾਰ ਚੱਲੂਗੀ, ਮੁਹੱਲਿਆਂ 'ਚੋਂ ਸਰਕਾਰ ਚੱਲੂਗੀ, ਸਰਕਾਰ ਤੁਹਾਡੇ ਦੁਆਰ। ਵੱਡੇ ਵੱਡੇ ਵਾਅਦੇ ਮੁੱਖ ਮੰਤਰੀ ਸਾਹਿਬ ਦੇ, ਉਹਨਾਂ ਦੀ ਫੂਕ ਨਿਕਲਦੀ ਤੁਹਾਡੇ ਸਾਹਮਣੇ ਆ ਰਹੀ।
ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਇਸ ਸਮੇਂ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਪਿੰਡਾਂ ਦੇ ਵਿੱਚ ਇਸ ਸਮੇਂ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਆ ਜਿੱਥੇ ਕਿ ਹਰ ਇੱਕ ਪਾਰਟੀ ਵੱਲੋਂ ਆਪਣੇ ਉਮੀਦਵਾਰ ਕਿਤੇ ਨਾ ਕਿਤੇ ਐਲਾਨੇ ਜਾ ਰਹੇ, ਕੁਝ ਉਮੀਦਵਾਰ ਆਪਣੇ ਆਜ਼ਾਦ ਤੌਰ ਤੇ ਵੀ ਖੜ ਰਹੇ ਨੇ, ਪਰ ਅਜਿਹੇ ਵਿੱਚ ਬੀਜੇਪੀ ਵੱਲੋਂ ਵੀ ਆਪਣੇ ਉਮੀਦਵਾਰ ਖੜੇ ਕੀਤੇ ਜਾ ਰਹੇ ਨੇ। ਇਸ ਵਕਤ ਆਪਾਂ ਇਸ ਉੱਪਰ ਪੂਰੀ ਗੱਲਬਾਤ ਕਰਾਂਗੇ। ਸਾਡੇ ਨਾਲ ਫਰੀਦਕੋਟ ਤੋਂ ਜ਼ਿਲ੍ਹਾ ਇੰਚਾਰਜ ਗੌਰਵ ਕੱਕੜ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਗੌਰਵ ਜੀ, ਪਹਿਲਾਂ ਤਾਂ ਖਬਰਨਾਮਾ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਪਹਿਲਾਂ ਤਾਂ ਜੀ ਸਾਰੇ ਹੀ ਸਰੋਤਿਆਂ ਨੂੰ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਮੇਂ ਦੀ ਸਰਕਾਰ ਜੋ ਚਾਲਾਂ ਖੇਡ ਰਹੀ ਹੈ, ਕਿਉਂਕਿ ਕੰਮ ਇਹਨਾਂ ਨੇ ਕੀਤੇ ਨਹੀਂ, ਡਿਵੈਲਪਮੈਂਟ ਇਹਨਾਂ ਨੇ ਨਹੀਂ ਕੀਤੀ। ਜੋ ਜਨਤਾ ਨਾਲ ਵਾਅਦੇ ਕੀਤੇ ਸੀ, ਚਾਹੇ ਸਾਡੀਆਂ ਮਾਵਾਂ ਭੈਣਾਂ ਨਾਲ ਇੱਕ ਹਜ਼ਾਰ ਰੁਪਈਆ ਖਾਤੇ 'ਚ ਪਾਉਣ ਦਾ ਵਾਅਦਾ ਸੀ, ਚਾਹੇ ਰੁਜ਼ਗਾਰ ਦਾ ਸੀ, ਚੰਗੇ ਸਕੂਲਾਂ ਦਾ ਸੀ, ਚੰਗੀ ਸਿਹਤ ਦਾ ਸੀ, ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਲੋਕ ਇਹਨਾਂ ਨੂੰ ਵੋਟ ਪਾ ਕੇ ਰਾਜੀ ਨਹੀਂ, ਇਹਨਾਂ ਦੇ ਨੁਮਾਇੰਦਿਆਂ ਨੂੰ ਜਿਤਾ ਕੇ ਰਾਜੀ ਨਹੀਂ। ਇਹ ਨਵੀਆਂ-ਨਵੀਆਂ ਚਾਲਾਂ ਖੇਡ ਕੇ ਚੋਣਾਂ ਜਿੱਤਣ ਦੀ ਕੋਸ਼ਿਸ਼ ਕਰ ਰਹੇ ਆ। ਜਿਵੇਂ ਪਿਛਲੇ ਸਮੇਂ ਦੌਰਾਨ ਜੋ ਐਨ ਓ ਸੀ ਦੇ ਨਾਂ ਤੇ, ਚਾਹੇ ਉਹ ਬਿਜਲੀ ਦਾ ਹੋਵੇ, ਵਾਟਰ ਸਪਲਾਈ ਦੇ ਮਹਿਕਮੇ 'ਚ ਦਸ ਦਸ ਗੇੜੇ ਲਵਾ ਕੇ, ਰੌਲਾ ਪਾ ਪਾ ਕੇ ਵਾਟਰ ਵਰਕਸ ਦੇ ਮਹਿਕਮੇ ਨੇ ਦੇ ਜਿਹੜੇ ਨੁਮਾਇੰਦੇ ਆ ਉੱਥੇ ਬੈਠੇ ਆ, ਉਹਨਾਂ ਨੇ ਮਸਾਂ ਐਨ ਓ ਸੀ ਦਿੱਤੇ ਲੋਕਾਂ ਨੂੰ। ਇਸੇ ਤਰ੍ਹਾਂ ਬੀਡੀਓ ਦਫ਼ਤਰ ਦਾ ਹਾਲ ਸੀ, ਇਸੇ ਤਰ੍ਹਾਂ ਬਿਜਲੀ ਦੇ ਜਿਹੜੇ ਜੇਈ ਸਾਹਿਬ ਹੈ, ਚਾਹੇ ਐਸਡੀਓ ਸਾਹਿਬ ਹੈ, ਜਾਂ ਉਹਨਾਂ ਦੀ ਥੱਲੜੀ ਟੀਮ ਹੈ, ਕਿਸੇ ਕੋਲੇ ਵੀ ਕੋਈ ਬੰਦਾ ਕੰਮ ਜਾਂਦਾ ਸੀ, ਉਹਨੂੰ ਜਾਣਬੁੱਝ ਕੇ ਖਰਾਬ ਕੀਤਾ ਜਾਂਦਾ। ਉਦੋਂ ਬਾਅਦ ਚ ਆਹ ਲਿਸਟ ਹੈ ਜੋ ਇਹਨਾਂ ਨੇ ਆਰ ਓ ਲਾਏ ਆ, ਜਿਨ੍ਹਾਂ ਕੋਲੇ ਜਾ ਕੇ ਕਾਗਜ਼ ਸਬਮਿਟ ਕਰਨੇ ਆ। ਤੁਸੀਂ ਘੁਗਿਆਣਾ ਦੇਖ ਰਹੇ ਹੋ ਲਿਸਟ ਦੇ ਵਿੱਚ, ਇੱਥੇ ਇੱਕ ਜਤਿੰਦਰ ਸਿੰਘ ਇੰਸਪੈਕਟਰ ਹੈ ਫੂਡ ਸਪਲਾਈ ਦਾ, ਉਹਦਾ ਨੰਬਰ ਹੀ ਗਲਤ ਦਿੱਤਾ ਹੋਇਆ ਜੀ। ਲੋਕ ਉਹਨੂੰ ਫੋਨ ਕਰਦੇ ਜਿਹੜੇ ਨੰਬਰ ਤੇ, ਉਹ ਫੋਨ ਹੀ ਕਿਤੇ ਹੋਰ ਜਾ ਕੇ ਬੋਲਿਆ। ਇਸ ਤਰ੍ਹਾਂ ਹੀ ਲਿਸਟ ਦੇ ਵਿੱਚ ਦਸ ਬਾਰਾਂ ਨੰਬਰ ਜਿਨ੍ਹਾਂ ਨੂੰ ਮੈਂ ਕਾਲ ਕੀਤਾ, ਮੇਰੇ ਧਿਆਨ 'ਚ ਆਇਆ ਵੀ ਉਹ ਗਲਤ ਦਿੱਤੇ ਹੋਏ ਆ ਜਾਣਬੁੱਝ ਕੇ, ਵੀ ਲੋਕ ਉਹਨੂੰ ਫੋਨ ਕਰਦੇ ਆ ਜਾਂ ਤਾਂ ਉਹ ਫੋਨ ਚੱਕਦਾ ਨਹੀਂ, ਜੇ ਉਹ ਚੱਕਦਾ ਤਾਂ ਅੱਗੋਂ ਪੁੱਠਾ ਬੋਲਦਾ, ਕਿਉਂਕਿ ਅਗਲਾ ਵੀ ਸਹੀ ਆ, ਕਿਉਂਕਿ ਉਹਨੂੰ ਕਾਲਾਂ ਹੀ ਇੰਨੀਆਂ ਜਾ ਰਹੀਆਂ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚਾਲਾਂ ਸਰਕਾਰ ਹਰ ਹੱਥ ਕੰਡਾ ਅਪਣਾ ਰਹੀ ਹੈ ਚੋਣ ਜਿੱਤਣ ਵਾਸਤੇ। ਸਾਡੇ ਕੈਂਡੀਡੇਟਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਨੂੰ ਕਾਗਜ਼ ਰੱਦ ਕਰਨ ਦੀ ਧਮਕੀ ਦਿੱਤੀ ਜਾ ਰਹੀ ਹੈ, ਬੀਡੀਓ ਸਾਹਿਬ ਦਾ ਨਾਮ ਵਰਤਿਆ ਜਾ ਰਿਹਾ ਕਿ ਬੀਡੀਓ ਤੋਂ ਅਸੀਂ ਤੁਹਾਡੇ ਕਾਗਜ਼ ਨਹੀਂ ਪਾਸ ਹੋਣ ਦੇਣੇ। ਉੱਥੇ ਹੀ ਮੈਂ ਇੱਕ ਜ਼ਿਕਰ ਕਰੂੰਗਾ, ਗੁੱਜਰ ਪਿੰਡ ਦੇ ਵਿੱਚ ਸਾਡਾ ਇੱਕ ਭਾਗ ਸਿੰਘ ਆ, ਉਹ ਕਾਗਜ਼ ਸਬਮਿਟ ਕਰਕੇ ਗਿਆ। ਆਰਓ ਸਾਹਿਬ ਨੇ ਇੱਕ ਪੱਤਰ ਲਿਖਣਾ ਹੁੰਦਾ ਬੀਡੀਓ ਦਫ਼ਤਰ ਨੂੰ, ਉਹਨਾਂ ਨੇ ਪੱਤਰ ਲਿਖਿਆ ਵੀ ਇਹਦੇ ਤੇ ਕੋਈ ਨਜਾਇਜ਼ ਕਬਜ਼ਾ ਜਾਂ ਕੋਈ ਬਕਾਇਆ ਹੈਗਾ ਤਾਂ ਦੱਸਿਆ ਜਾਵੇ। ਇਹਨਾਂ ਨੇ ਚਾਲ ਕੀ ਖੇਡੀ, ਇਹਨਾਂ ਨੂੰ ਪਤਾ ਵੀ ਭਾਗ ਸਿੰਘ ਜਿੱਤ ਰਿਹਾ ਬੀਜੇਪੀ ਦਾ ਜਿਹੜਾ ਕੈਂਡੀਡੇਟ ਆ। ਐਮਐਲਏ ਸਾਹਿਬ ਦੇ ਪ੍ਰੈਸ਼ਰ ਤਹਿਤ ਪਟਵਾਰੀ ਨੇ ਇਹ ਰਿਪੋਰਟ ਕਰਤੀ ਕਿਉਂਕਿ ਵੀ ਇਹ ਕਬਜ਼ਾ ਨਜਾਇਜ਼ ਕਰੀ ਬੈਠਾ, ਉੱਥੇ ਤੂੜੀ ਸਿੱਟੀ ਬੈਠਾ। ਉਹ ਬੰਦੇ ਨੇ ਨਾ ਤਾਂ ਕੋਈ ਨਜਾਇਜ਼ ਕਬਜ਼ਾ ਕੀਤਾ, ਨਾ ਤੂੜੀ ਸਿੱਟੀ ਆ। ਇਹ ਲੇਟੈਸਟ ਕੱਲ੍ਹ ਦੀ ਰਿਪੋਰਟ ਆ ਵੀ ਇਸ ਤਰ੍ਹਾਂ ਦੀਆਂ ਚਾਲਾਂ ਖੇਡ ਰਹੇ ਆ। ਮੈਨੂੰ ਫੋਨ ਆਇਆ ਸਾਡੇ ਐਸਸੀ ਕਮਿਸ਼ਨ ਦੇ ਮਾਨਯੋਗ ਚੇਅਰਮੈਨ ਦਿੱਲੀ, ਕਿਉਂਕਿ ਜਿਹੜਾ ਸਾਡਾ ਚੋਣ ਲੜ ਰਿਹਾ ਉਹ ਬੰਦਾ ਐਸਸੀ ਆ, ਉਹਨਾਂ ਨੂੰ ਵੀ ਸਾਡੇ ਜਿਹੜੇ ਕੈਂਡੀਡੇਟ ਆ ਉਹਨੇ ਫੋਨ ਕੀਤਾ। ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ, ਫੇਰ ਨਾ ਕੱਲ੍ਹ ਨੂੰ ਕਹੀਓ ਵੀ ਸਾਨੂੰ ਐਸਸੀ ਕਮਿਸ਼ਨ ਦੇ ਵਿੱਚ ਦਿੱਲੀ ਜਾਣਾ ਪੈਂਦਾ, ਸਾਡੇ ਗੇੜੇ ਲੱਗਦੇ ਆ, ਚਾਹੇ ਕੋਈ ਬੀਡੀਓ ਆ, ਚਾਹੇ ਕੋਈ ਪਟਵਾਰੀ ਆ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਤੁਸੀਂ ਆਪਦੀ ਤਨਦੇਹੀ ਨਾਲ ਸਹੀ ਡਿਊਟੀ ਕਰੋ, ਸਹੀ ਪਬਲਿਕ ਨਾਲ ਪੇਸ਼ ਆਓ, ਕਿਉਂਕਿ ਤੁਸੀਂ ਪਬਲਿਕ ਦੇ ਨੁਮਾਇੰਦੇ ਹੋ। ਸਰਕਾਰ ਤਾਂ ਬਦਲਦੀ ਰਹਿਣੀ ਹੈ ਤੇ ਕੱਲ੍ਹ ਨੂੰ ਮਾਫੀ ਨਹੀਂ ਮਿਲਣੀ, ਕਿਉਂਕਿ ਤੁਸੀਂ ਜੇ ਲੋਕਤੰਤਰ ਦਾ ਘਾਣ ਕਰੋਗੇ ਤਾਂ ਲੋਕ ਤੁਹਾਡਾ ਵੀ ਘਾਣ ਕਰਨਗੇ। ਲੀਡਰ ਲੋਕਤੰਤਰ ਦੇ ਵਿੱਚ ਲੋਕਾਂ ਨੇ ਬਣਾਏ ਹੋਏ ਆ ਤੇ ਅੱਜ ਜਿਹੜੇ ਸੱਤਾ 'ਚ ਬੈਠੇ ਆ ਉਹ ਵੀ ਲੋਕਾਂ ਨੇ ਬਣਾਏ ਆ। ਤੇ ਜੇ ਲੋਕ ਸਹੀ ਚੋਣਾਂ ਲੜ ਕਰਾਉਣੀਆਂ ਚਾਹੁੰਦੇ ਆ, ਲੋਕ ਆਪਦਾ ਸਹੀ ਨੁਮਾਇੰਦਾ ਚੁਣਨਾ ਚਾਹੁੰਦੇ ਆ, ਤਾਂ ਕੀ ਕਿਸੇ ਦੀ ਢਿੱਡ ਪੀੜ ਹੁੰਦੀ ਆ? ਜੇ ਤੁਸੀਂ ਕੰਮ ਕੀਤਾ, ਤੁਹਾਨੂੰ ਲੋਕ ਵੋਟਾਂ ਪਾਉਂਦੇ ਆ, ਤੇ ਆਓ ਮੈਦਾਨ 'ਚ, ਫਿਰ ਡਰ ਕਾਹਦਾ ਆ? ਸਾਡੇ ਬੰਦੇ ਵੀ ਖੜੇ ਆ, ਨਾਲੇ ਪਿੰਡਾਂ 'ਚ ਸਾਡਾ ਵਿਰੋਧ ਕਰਦੇ ਆ ਤਾਂ ਵੀ ਅਸੀਂ ਖੜੇ ਆ ਤੇ ਜਿੱਤ ਕੇ ਵੀ ਵਿਖਾਵਾਂਗੇ। ਮੈਂ ਤੁਹਾਡੇ ਅੱਜ ਕੈਮਰੇ ਜ਼ਰੀਏ ਵਾਅਦਾ ਕਰਦਾ, ਪੰਦਰਾਂ ਤੋਂ ਵੀਹ ਸਰਪੰਚ ਬੀਜੇਪੀ ਦੇ ਬਣਾਊਂਗਾ ਜੇ ਸਹੀ ਇਹ ਆਪਣਾ ਕਰਦੇ ਆ। ਬਾਕੀ ਸਾਡਾ ਮੁਕਾਬਲਾ ਹਰੇਕ ਪਿੰਡ ਦੇ ਵਿੱਚ ਫਸਮਾ ਤੇ ਅਸੀਂ ਹਰੇਕ ਪਿੰਡ ਦੇ ਵਿੱਚੋਂ ਮੈਂਬਰ ਤਾਂ ਸਾਡੇ ਬਣਨਗੇ ਹੀ ਬਣਨਗੇ ਤੇ ਸਰਪੰਚ ਮੈਂ ਵੀਹਾਂ ਦੀ ਗਰੰਟੀ ਦਿੰਦਾ ਬੀਜੇਪੀ ਦੇ ਬਣ।
ਗੌਰਵ ਜੀ, ਆਪਾਂ ਸ਼ੁਰੂਆਤ ਕਰਨੀ ਸੀ ਵੀ ਬੀਜੇਪੀ ਵੱਲੋਂ ਕਿਵੇਂ ਸਟ੍ਰੈਟਜੀ ਰੱਖੀ, ਪਰ ਤੁਸੀਂ ਕਿਤੇ ਕਿਤੇ ਨਾਰਾਜ਼ਗੀ ਬੜੀ ਅ, ਸਰਕਾਰ ਦੇ ਪ੍ਰਤੀ ਤੁਸੀਂ ਜ਼ਾਹਰ ਕਰ ਰਹੇ ਹੋ, ਅ, ਜਿਹੜਾ ਲੱਗ ਰਿਹਾ ਵੀ ਉਹ ਹਜੇ ਸ਼ੁਰੂਆਤ ਹੀ ਹੋਈ ਹੈ, ਸ਼ੁਰੂਆਤ ਦੇ ਵਿੱਚ ਵੀ ਇੰਨਾ ਕਰ ਰਹੇ, ਧੱਕੇ ਕਰ ਰਹੀਆਂ ਸਰਕਾਰਾਂ।
ਧੱਕੇਸ਼ਾਹੀ ਅਫਸਰਸ਼ਾਹੀ ਪੂਰੀ ਹਾਵੀ ਹੈ। ਜੁਡੀਸ਼ੀਅਲ ਦੇ ਨਾਮ ਵਰਤ ਕੇ, ਅਫਸਰਸ਼ਾਹੀ ਦਾ ਨਾਮ ਵਰਤ ਕੇ ਧੱਕੇ ਕਰ ਰਹੇ ਆ। ਸਾਨੂੰ ਤਾਂ ਜੀ ਉੱਤੋਂ ਫੋਨ ਆ ਗਿਆ ਜੀ, ਜਾਂ ਤਾਂ ਸਾਨੂੰ ਫਲਾਣੇ ਅਫਸਰ ਦਾ ਹੁਕਮ ਹੈ ਜੀ, ਸਾਨੂੰ ਕਰਨਾ ਪੈਣਾ। ਹਰ ਤਰ੍ਹਾਂ ਦਾ ਧੱਕਾ ਜਿਹੜਾ ਜੋ ਚੱਲਦਾ, ਸੈਕਟਰੀ ਆ ਪਿੰਡਾਂ ਦੇ ਵਿੱਚ ਨਰੇਗਾ ਦਾ ਕੰਮ ਚੱਲਦੇ ਆ, ਉਹਨਾਂ ਦੇ ਕੰਮ ਬੰਦ ਕਰ ਦਿੱਤੇ ਜਾਂਦੇ ਆ, ਉਹਨਾਂ ਦੇ ਐਪ ਬੰਦ ਕਰ ਦਿੱਤੇ ਜਾਂਦੇ ਆ। ਮੇਰੇ ਕੋਲ ਇੱਕ ਰਿਕਾਰਡਿੰਗ ਵੀ ਪਈ ਆ, ਜੇ ਤੁਸੀਂ ਕਹੋ ਤਾਂ ਮੈਂ ਤੁਹਾਡੇ ਕੈਮਰੇ ਜ਼ਰੀਏ ਸੁਣਾਉਣੀ ਚਾਹੂੰਗਾ ਵੀ ਸਾਡੇ ਬੰਦਿਆਂ ਦੇ ਐਪ ਬੰਦ ਕਰ ਦਿੱਤੇ, ਉਹਨਾਂ ਦੇ ਕੰਮ ਬੰਦ ਕਰ ਦਿੱਤੇ, ਕਿਉਂਕਿ ਤੁਸੀਂ ਬੀਜੇਪੀ ਦਾ ਬੂਥ ਲਾਇਆ ਸੀ। ਉਹਨਾਂ ਨੂੰ ਕਹਿ ਦਿੱਤਾ ਜਾਂਦਾ ਐਮਐਲਏ ਤੋਂ ਫੋਨ ਕਰਾਓ, ਕੋਠੀਓਂ ਫੋਨ ਆਊਗਾ ਤਾਂ ਸਾਡਾ ਕੰਮ ਚੱਲੂਗਾ। ਸਾਡੇ ਵਰਕਰਾਂ ਤੇ ਜਾਣਬੁੱਝ ਕੇ ਪਰਚੇ ਕੀਤੇ ਜਾ ਰਹੇ ਆ, ਜਾਣਬੁੱਝ ਕੇ ਪੁਰਾਣੀਆਂ ਦਰਖਾਸਤਾਂ ਕੱਢ ਕੇ ਸਾਡੇ ਨੁਮਾਇੰਦਿਆਂ ਨੂੰ ਉਲਝਾਇਆ ਜਾ ਰਿਹਾ। ਜਿਹੜੀ ਇਸ ਤਰ੍ਹਾਂ ਦੀ ਰਾਜਨੀਤੀ ਜਿਹੜੀ ਇਹ ਕੀਤੀ ਜਾ ਰਹੀ।
ਹਾਂ ਗੌਰਵ ਜੀ, ਵੇਖਿਆ ਗਿਆ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਗੱਲ ਕਰੀਏ, ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਇੱਕ ਆ ਕਲਚਰ ਆ ਜਿਹੜਾ ਕੋਠੀ ਕਲਚਰ, ਇਹ ਕਿਤੇ ਲੱਗ ਨਹੀਂ ਰਿਹਾ ਵੀ ਜੋ ਆਮ ਆਦਮੀ ਪਾਰਟੀ ਸੀਗੀ ਕਹਿ ਰਹੀ ਸੀ ਅਸੀਂ ਇਹ ਖਤਮ ਕਰਾਂਗੇ ਕਲਚਰ ਨੂੰ, ਵੀਆਈਪੀ ਕਲਚਰ ਨੂੰ, ਇਹ ਉਹੀ ਕਲਚਰ ਫਿਰ ਚੱਲ ਰਿਹਾ ਵੀ ਕੋਠੀਓਂ ਫੋਨ ਆ ਗਿਆ, ਜੋ ਹੋ ਗਿਆ।
ਮਾਨ ਸਾਹਿਬ ਦਾ ਇਹ ਨਾਅਰਾ ਸੀ ਕਿ ਸੱਥਾਂ 'ਚੋਂ ਸਰਕਾਰ ਚੱਲੂਗੀ, ਪਿੰਡਾਂ 'ਚੋਂ ਸਰਕਾਰ ਚੱਲੂਗੀ, ਮੁਹੱਲਿਆਂ 'ਚੋਂ ਸਰਕਾਰ ਚੱਲੂਗੀ, ਸਰਕਾਰ ਤੁਹਾਡੇ ਦੁਆਰ। ਵੱਡੇ ਵੱਡੇ ਵਾਅਦੇ ਮੁੱਖ ਮੰਤਰੀ ਸਾਹਿਬ ਦੇ, ਉਹਨਾਂ ਦੀ ਫੂਕ ਨਿਕਲਦੀ ਤੁਹਾਡੇ ਸਾਹਮਣੇ ਆ ਰਹੀ ਹੈ। ਜੋ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਤੁਸੀਂ ਪਿਛਲੇ ਚਾਹੇ ਚਾਹੇ ਮਾਲੀ ਦਾ ਮੁੱਦਾ ਸੀਗਾ, ਉਹਦੇ ਤੇ ਪਰਚਾ ਦੇ ਕੇ ਉਹਨੂੰ ਅੰਦਰ ਸਿੱਟ ਦਿੱਤਾ ਗਿਆ। ਉਸੇ ਤਰ੍ਹਾਂ ਹਰ ਇੱਕ ਬੰਦੇ ਨੂੰ, ਜੋ ਵੀ ਬੰਦਾ ਸਰਕਾਰ ਤੋਂ ਸਵਾਲ ਚੁੱਕਦਾ ਜਾਂ ਬੋਲਦਾ, ਉਹਦਾ ਮੂੰਹ ਬੰਦ ਕਰਾਇਆ ਜਾ ਰਿਹਾ, ਉਹ 'ਤੇ ਪਰਚੇ ਪਾਏ ਜਾ ਰਹੇ ਆ। ਇਸ ਤਰ੍ਹਾਂ ਦੀ ਜਿਹੜੀ ਧੱਕੇਸ਼ਾਹੀ ਹੈ ਕੀਤੀ ਜਾ ਰਹੀ ਹੈ। ਮੈਂ ਕਹੂੰਗਾ ਕਿ ਜਿੰਨਾ ਲੋਕਾਂ ਨੂੰ ਦਬਾਉਂਗੇ, ਪੰਜਾਬ ਦੇ ਲੋਕ ਹੈ, ਪੰਜਾਬੀ ਹੈ, ਇਹ ਦਬਾਇਆ ਨਹੀਂ ਡਰਦੇ, ਨਾ ਝੁਕਦੇ ਆ। ਇਹ ਪਿਆਰ ਨਾਲ ਤਾਂ ਭਾਵੇਂ ਮੰਨ ਜਾਣ, ਜਿਵੇਂ ਤੁਸੀਂ ਪਿਆਰ ਨਾਲ ਲੋਕਾਂ ਨੂੰ ਫਸਲਾ ਕੇ ਵੋਟਾਂ ਲਈਆਂ ਸੀ, ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਡਿਵੈਲਪਮੈਂਟ ਕਰਾਂਗੇ, ਨਵਾਂ ਪੰਜਾਬ ਲਿਆਵਾਂਗੇ, ਨਵੀਂ ਸੋਚ ਲਿਆਵਾਂਗੇ, ਉਸ ਤਰ੍ਹਾਂ ਤਾਂ ਭਾਵੇਂ ਮੰਨ ਜਾਣ, ਪਰ ਇਹ ਦਬਾਇਆ ਨਹੀਂ ਦਬਦੇ। ਸੋ ਇਸ ਤਰ੍ਹਾਂ ਦੇ ਜਿਹੜੇ ਹੱਥ ਕੰਡੇ ਆ ਸਰਕਾਰ ਨੂੰ ਨਹੀਂ ਅਪਣਾਉਣੇ ਚਾਹੀਦੇ, ਕਿਉਂਕਿ ਤੁਸੀਂ ਸਮੇਂ ਦੌਰਾਨ ਦੇਖ ਲਓ, ਆਮ ਆਦਮੀ ਪਾਰਟੀ ਦੇ ਲੀਡਰ ਕੈਪਟਨ ਸਾਹਿਬ, ਬਾਦਲ ਸਾਹਿਬ, ਚਾਹੇ ਬੀਜੇਪੀ ਦੇ ਸਾਡੇ ਨੁਮਾਇੰਦੇ, ਉਹਨਾਂ ਨੂੰ ਮੈਂ ਦੇਖੋ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰਦਾ, ਜੋ ਆਮ ਆਦਮੀ ਪਾਰਟੀ ਕਰਦੀ ਰਹੀ ਆ, ਹਰੇਕ ਨੂੰ ਨਿੰਦਦੇ ਰਹੇ ਆ, ਕਿੱਕਲੀਆਂ ਸੁਣਾਉਂਦੇ ਰਹੇ ਆ, ਤੇ ਆਪਦੀ ਵਾਰੀ ਕੀ ਹੋ ਗਿਆ? ਹੁਣ ਜੇ ਕੋਈ ਹੋਰ ਨੁਮਾਇੰਦਾ ਕਿੱਕਲੀ ਸੁਣਾਉਂਦਾ ਤੇ ਉੱਤੇ ਪਰਚਾ ਹੋ ਜਾਂਦਾ। ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਹੈ ਨਹੀਂ ਕਰਨੀ ਚਾਹੀਦੀ।
ਅ, ਗੌਰਵ ਜੀ, ਆਪਾਂ ਗੱਲ ਕਰੀਏ ਅ, ਪਿਛਲੀਆਂ ਇਲੈਕਸ਼ਨ ਦੀ ਗੱਲ ਕਰੀਏ ਤਾਂ ਲੋਕ ਸਭਾ ਦੇ ਵਿੱਚ ਬੀਜੇਪੀ ਨੂੰ ਕਾਫੀ ਅ, ਯਾਨੀ ਕਿ ਅੱਗੇ ਨਾਲ ਵੋਟਾਂ ਵੀ ਵੱਧ ਪਈਆਂ ਨੇ, ਪਰ ਹਾਰ ਦਾ ਮੂੰਹ ਵੇਖਣਾ ਪਿਆ ਸੀਗਾ। ਪਰ ਕੀ ਲੱਗਦਾ ਸਰਪੰਚੀ ਚੋਣਾਂ ਦੇ ਵਿੱਚ, ਕਿਉਂਕਿ ਇਹ ਅ, ਜਿਹੜੀ ਕਹਿੰਦੇ ਸੀ ਪਿੰਡ ਦੀ ਸਰਕਾਰ ਹੀ ਇੱਕ ਹਿਸਾਬ ਦਾ ਕਹਿ ਸਕਦੇ ਆਪਾਂ ਚੁਣਨੀ ਹੁੰਦੀ ਹੈ, ਇਹਦੇ ਵਿੱਚ ਬੀਜੇਪੀ ਕਾਮਯਾਬ ਹੋਊਗੀ? ਕਿਹੜੀਆਂ ਨੀਤੀਆਂ ਨੂੰ ਲੈ ਕੇ ਜਿਹੜੀ ਉੱਥੇ ਕਾਮਯਾਬੀ ਜਿਹੜੀ ਲੈ ਸਕਦੀ?
ਦੇਖੋ ਜੀ, ਸਾਡੇ ਨੁਮਾਇੰਦਿਆਂ ਦਾ ਇਹੀ ਹੈ ਕਿ ਸੱਚ ਨੂੰ ਨਾਲ ਲੈ ਕੇ ਚੱਲਣਾ। ਸਾਡੇ ਲੀਡਰਸ਼ਿਪ ਦਾ ਨਾਅਰਾ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਪ੍ਰਯਾਸ। ਅਸੀਂ ਸਾਰੇ ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ, ਸਾਰਿਆਂ ਨਾਲ ਰਲ ਕੇ ਪਿੰਡ ਨੂੰ ਵਧੀਆ ਪਿੰਡ ਬਣਾਵਾਂਗੇ। ਇਸ ਨਾਅਰੇ ਨੂੰ ਲੈ ਕੇ ਸਾਡੇ ਵਰਕਰ ਕੰਮ ਕਰ ਰਹੇ ਆ ਤੇ ਲੋਕ ਸਾਨੂੰ ਪੂਰਾ ਸਮਰਥਨ ਦੇ ਰਹੇ ਆ। ਪਰ ਅਫਸੋਸ ਹੈ ਜਿਹੜੀ ਸਮੇਂ ਦੀ ਸਰਕਾਰ ਕਿਤੇ ਨਾ ਕਿਤੇ ਚਾਲਾਂ ਚੱਲ ਕੇ ਸਾਨੂੰ ਖਰਾਬ ਕਰ ਰਹੀ।
ਅ, ਗੌਰਵ ਜੀ, ਮੇਰਾ ਲਾਸਟ ਸਵਾਲ ਹੈ, ਹਾਂ ਕਿਤੇ ਨਾ ਕਿਤੇ ਇਹ ਸਵਾਲ ਸਾਹਮਣੇ ਆਉਂਦੇ ਨੇ ਕਿ ਬੀਜੇਪੀ ਅ, ਜਿਹੜਾ ਐਸਸੀ ਭਾਈਚਾਰੇ ਨੂੰ ਜਾਂ ਇਹ ਚੀਜ਼ਾਂ ਮ- ਜਾਤੀਵਾਦ ਨੂੰ ਲੈ ਕੇ ਕਿਤੇ ਨਾ ਕਿਤੇ ਅੱਗੇ ਪੱਤਾ ਆਪਣੇ ਪੰਜਾਬ ਦੇ ਵਿੱਚ ਹਮੇਸ਼ਾ ਖੇਡਦੀ ਹੈ ਤੇ ਇਸ ਵਾਰ ਵੀ ਖੇਡਿਆ ਜਾ ਰਿਹਾ। ਤੇ ਦੂਜਾ ਨਾਲ ਨਾਲ ਇਹ ਵੀ ਲੱਗ ਰਹੇ ਨੇ ਵੀ ਅ, ਜਿਹੜਾ ਪੈਸੇ ਦੇ ਕੇ ਜਿਹੜਾ ਪਾਰਟੀ ਵੱਲੋਂ, ਜਿਹੜਾ ਬੀਜੇਪੀ ਵੱਲੋਂ ਜਿਹੜਾ ਹੈਗਾ ਜਿਹੜੇ ਸਰਪੰਚੀ ਦੇ ਖੜੇ ਕੀਤੇ, ਜਿੱਥੇ ਜਿਵੇਂ ਜਿਵੇਂ ਕਿ ਪਿੰਡਾਂ 'ਚ ਸਰਬਸੰਮਤੀ ਹੋਈ ਹੈ, ਉੱਥੇ ਜਾਣਬੁੱਝ ਕੇ ਬੀਜੇਪੀ ਵੱਲੋਂ ਆਪਣੇ ਉਮੀਦਵਾਰ ਖੜਾ ਕਰਕੇ ਜਿਹੜਾ ਇਲੈਕਸ਼ਨ ਕਰਾਏ ਜਾ ਰਹੇ ਨੇ।
ਬਿਲਕੁਲ ਝੂਠ ਹੈ ਜੀ। ਐਸਸੀ ਭਾਈਚਾਰੇ ਨਾਲ ਜਾਣਬੁੱਝ ਕੇ ਧੱਕਾ ਕਰ ਰਹੇ ਆ। ਮੈਂ ਹਰਗੋਬਿੰਦ ਨਗਰ ਦਾ, ਸਾਡਾ ਉੱਥੇ ਪ੍ਰੇਮ ਸਿੰਘ ਕੈਂਡੀਡੇਟ ਲੜ ਰਿਹਾ। ਐਸੇ ਤਰ੍ਹਾਂ ਹੋਰ ਪਾਸੇ ਜਿਹੜੇ ਸਾਡੇ ਐਸਸੀ ਉਮੀਦਵਾਰ ਲੜ ਰਹੇ, ਜਿਵੇਂ ਭਾਗ ਸਿੰਘ ਦੀ ਗੱਲ ਕੀਤੀ ਮੈਂ, ਉਹਨਾਂ ਦੀਆਂ ਪਹਿਲਾਂ ਤਾਂ ਵੋਟਾਂ ਹੀ ਚੇਂਜ ਕਰ ਦਿੱਤੀਆਂ ਗਈਆਂ। ਇੱਕ ਵਾਰਡ ਦੇ ਵਿੱਚ ਘਰ ਵਾਲੀ ਦੀ ਵੋਟ ਇੱਕ ਪਾਸੇ ਆ, ਦੂਜੇ ਹਸਬੈਂਡ ਦੀ ਵੋਟ ਦੂਸਰੇ ਪਾਸੇ ਆ। ਇਸ ਤਰ੍ਹਾਂ ਦੀਆਂ ਚਾਲਾਂ ਖੇਡ ਕੇ, ਵੋਟਾਂ ਨੂੰ ਵੰਡ ਕੇ ਪਹਿਲਾਂ ਤਾਂ ਇਹਨਾਂ ਨੇ ਇਹ ਸਿਆਸਤ ਕੀਤੀ, ਫਿਰ ਕਾਗਜ਼ ਭਰਨ ਦਾ ਟਾਈਮ ਉਹ ਵੀ ਥੋੜ੍ਹਾ ਦਿੱਤਾ ਗਿਆ। ਹਰ ਹੱਥ ਕੰਡੇ ਸਰਕਾਰ ਨੇ ਅਪਣਾਏ ਆ। ਸੋ ਮੈਂ ਬੇਨਤੀ ਕਰੂੰਗਾ, ਨਾ ਤਾਂ ਅਸੀਂ ਕਿਸੇ ਨੂੰ ਕੋਈ ਪੈਸਾ ਦਿੱਤਾ, ਨਾ ਸਾਡੀ ਪਾਰਟੀ ਵੱਲੋਂ ਕੋਈ ਫੰਡ ਭੇਜਿਆ ਗਿਆ। ਇਹ ਸਿਰਫ ਕੂੜ ਪ੍ਰਚਾਰ ਤਾਂ ਕੀਤਾ ਜਾ ਰਿਹਾ। ਪਹਿਲਾਂ ਤਾਂ ਇਹ ਕਹਿੰਦੇ ਸੀ ਬੀਜੇਪੀ ਕੋਲੇ ਕੀ ਆ, ਬੀਜੇਪੀ ਦੇ ਕਿਹੜਾ ਬੰਦੇ ਖੜੇ ਕਰਨੇ ਆ। ਹੁਣ ਜਦੋਂ ਅਠਾਰਾਂ ਹਜ਼ਾਰ ਵੋਟ ਸਾਨੂੰ ਬੀਜੇਪੀ ਨੂੰ ਵਿਧਾਨ ਸਭਾ ਹਲਕਾ ਫਰੀਦਕੋਟ ਤੋਂ ਪਈ ਆ, ਉਦੋਂ ਤੋਂ ਇਹਨਾਂ ਦੀ ਨੀਂਦ ਹਰਾਮ ਹੋਈ ਵੀ ਆ ਵੀ ਬਈ ਇਹ ਤਾਂ ਹੁਣ ਪਿੰਡਾਂ 'ਚ ਵੀ ਵੜ ਗਏ। ਅਠਾਸੀ ਸੌ ਦੇ ਕਰੀਬ ਸਾਨੂੰ ਵੋਟ ਪਿੰਡਾਂ 'ਚ ਪਈ ਆ, ਉਨਾਨਵੇਂ ਸੌ ਦੇ ਕਰੀਬ ਸਾਨੂੰ ਵੋਟ ਜਿਹੜੀ ਆ ਫਰੀਦਕੋਟ ਸ਼ਹਿਰ ਦੇ ਵਿੱਚੋਂ ਪਈ ਆ। ਹੁਣ ਇਹਨਾਂ ਨੂੰ ਡਰ ਸਤਾ ਰਿਹਾ ਬੀਜੇਪੀ ਤੋਂ, ਤਾਂ ਇਸ ਕਰਕੇ ਇਹ ਝੂਠੇ ਇਲਜ਼ਾਮ ਲਾ ਰਹੇ ਆ ਵੀ ਇਹ ਪੈਸੇ ਦੇ ਕੇ ਖੜ ਰਹੇ ਆ, ਇਹ ਜਾਤੀਵਾਦ ਫੈਲਾਉਂਦੇ। ਕੀ ਗੱਲ, ਐਸਸੀ ਬੰਦੇ ਨਹੀਂ? ਸਿਰਫ ਪ੍ਰੋਬਲਮ ਇਹ ਆ, ਮਾਨਯੋਗ ਮੋਦੀ ਸਾਹਿਬ ਵੱਲੋਂ ਇਹੀ ਆ ਕਿ ਇੱਕ ਆਮ ਬੰਦਾ ਵੀ ਦੇਸ਼ ਦਾ, ਜਿਵੇਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ ਆ, ਚਾਹੇ ਕੋਈ ਐਸਸੀ ਪਰਿਵਾਰ ਨਾਲ ਆ, ਚਾਹੇ ਕੋਈ ਜਨਰਲ ਆ, ਉਹ ਬੰਦਾ ਵੀ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ, ਸਰਪੰਚ ਬਣ ਸਕਦਾ, ਪੰਚ ਬਣ ਸਕਦਾ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਮੈਂਬਰ ਬਣ ਸਕਦਾ। ਹੁਣ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿ ਗਰੀਬ ਘਰਾਂ ਦੇ, ਆਮ ਘਰਾਂ ਦੇ ਬੰਦੇ ਕਿਵੇਂ ਅੱਗੇ ਆ ਗਏ। ਮੈਨੂੰ ਅਫਸੋਸ ਆ, ਇਹ ਨਾਅਰਾ ਤਾਂ ਆਮ ਆਦਮੀ ਦਿੰਦੀ ਸੀ, ਪਰ ਇਹਦੇ ਤੇ ਜਿਹੜਾ ਇੰਪਲੀਮੈਂਟ ਆ ਬੀਜੇਪੀ ਨੇ ਕੀਤਾ, ਆਮ ਲੋਕਾਂ ਨੂੰ ਅੱਗੇ ਲੈ ਕੇ ਆਂਦਾ ਤੇ ਆਮ ਘਰਾਂ ਦੇ ਲੋਕ ਸਰਪੰਚ ਬਣੇ।
ਧੰਨਵਾਦ ਗੌਰਵ ਕੱਕੜ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਗੌਰਵ ਕੱਕੜ, ਜ਼ਿਲ੍ਹਾ ਪ੍ਰਧਾਨ ਬੀਜੇਪੀ ਫਰੀਦਕੋਟ, ਜਿਨ੍ਹਾਂ ਵੱਲੋਂ ਬਾਖੂਬੀ ਦੱਸਿਆ ਗਿਆ ਕਿ ਚੋਣਾਂ ਦੇ ਵਿੱਚ ਉਹਨਾਂ ਵੱਲੋਂ ਪੂਰੀ ਤਿਆਰੀ ਕੀਤੀ ਗਈ, ਹਰ ਥਾਂ ਤੇ ਉਹ ਆਪਣਾ ਜਿਹੜਾ ਸਰਪੰਚ ਦਾ ਉਮੀਦਵਾਰ ਵੀ ਖੜੇ ਕਰਨਗੇ ਤੇ ਕਈ ਟੀਮਾਂ ਦੇ ਵਿੱਚ ਉਹਨਾਂ ਦੱਸਿਆ ਕਿ ਵੀਹ ਤੋਂ ਜ਼ਿਆਦਾ ਕਰੀਬ ਉਹ ਜਿੱਤ ਵੀ ਪ੍ਰਾਪਤ ਕਰਨਗੇ। ਫਿਲਹਾਲ ਦੇਖਣਾ ਹੈ ਕਿ ਦੂਜੇ ਪਾਸੇ ਸਰਕਾਰ ਦੇ ਉੱਪਰ ਵੀ ਇਹਨਾਂ ਸਵਾਲ ਕਾਰਜ ਖੜੇ ਕੀਤੇ ਨੇ ਕਿ ਦੂਜੀਆਂ ਸਰਕਾਰਾਂ ਦੀ ਤਰ੍ਹਾਂ ਕਿਤੇ ਨਾ ਕਿਤੇ ਇਹ ਵੀ ਸਰਕਾਰਾਂ ਜਿਹੜੀਆਂ ਧੱਕੇ ਕਰ ਰਹੀਆਂ ਨੇ। ਕੈਮਰਾਮੈਨ ਧਰਮਿੰਦਰ ਨਾਲ ਮੈਂ ਜਗਤਾਰ ਸਿੰਘ।